Triple S board ਵੱਲੋਂ ਅੱਜ ਅਪਡੇਟ ਆ ਚੁੱਕੀ ਹੈ ਜੀ। ਟੈਂਟੇਟਿਵ ਸ਼ਡਿਊਲ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਕਿਹੜੀਆਂ ਕਿਹੜੀਆਂ ਐਗਜ਼ਾਮ ਦੀਆਂ ਡੇਟਸ ਆਈਆਂ ਨੇ, ਆਪਾਂ ਦੇਖਦੇ ਹਾਂ ਜੀ। ਕਿਹਾ ਸੀਗਾ ਤੁਹਾਨੂੰ ਵੀ ਪੰਜਾਬ ਪੁਲਿਸ ਦੇ ਪੇਪਰ ਹੈ ਜਿਹੜੇ ਖਤਮ ਹੋਣ ਵਾਲੇ ਨੇ ਤੇ ਜਲਦੀ ਹੀ ਟ੍ਰਿਪਲ ਐਸ ਬੋਰਡ ਹੈ ਜਿਹੜਾ ਉਹ ਆਪਣੀ ਐਗਜ਼ਾਮ ਦੀਆਂ ਡੇਟ ਅਨਾਉਂਸ ਕਰ ਦੇਗਾ। ਤਾਂ ਪਹਿਲੀ ਅਪਡੇਟ ਜਿਹੜੀ ਆ ਚੁੱਕੀ ਹੈ, ਵੇਰੀਅਸ ਐਡਵਰਟਾਈਜ਼ਮੈਂਟ ਦਾ ਸ਼ਡਿਊਲ ਹੈ ਜਿਹੜਾ ਆ ਚੁੱਕਿਆ ਹੈ। ਐਗਜ਼ਾਮ ਡੇਟ ਦੇ ਸ਼ਡਿਊਲ ਦੇਖਦੇ ਹਾਂ ਆਪਾਂ ਜਿਹੜਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਸਾਰੀਆਂ ਅਪਡੇਟ ਮਿਲਦੀਆਂ ਰਹਿਣ। ਅੱਜ ਸ਼ਾਮ ਨੂੰ ਅੱਠ ਵਜੇ ਲਾਈਵ ਕਲਾਸ ਹੋਣ ਵਾਲੀ ਹੈ ਆਪਣੀ, ਠੀਕ ਹੈ, ਐਮਸੀਕਿਊ ਟਾਈਪ ਕੁਐਸਚਨ ਦੀ। ਸਾਰਿਆਂ ਨੇ ਜੁੜਨਾ ਹੈਗਾ ਜੀ। ਚੈੱਕ ਕਰਦੇ ਹਾਂ ਆਪਾਂ ਕਿਹੜੀਆਂ ਕਿਹੜੀਆਂ ਡੇਟਸ ਆਈਆਂ ਨੇਗੀਆਂ। ਚੈੱਕ ਕਰਦੇ ਹਾਂ ਜੀ। ਐਡਵਰਟਾਈਜ਼ਮੈਂਟ ਨੰਬਰ ਸੱਤ ਆਫ ਦੋ ਹਜ਼ਾਰ ਤੇਈ, ਗਿਆਰਾਂ ਆਫ ਦੋ ਹਜ਼ਾਰ ਚੌਵੀ ਤੇ ਬਾਰਾਂ ਆਫ ਦੋ ਹਜ਼ਾਰ ਚੌਵੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਐਡਵਰਟਾਈਜ਼ਮੈਂਟ ਨੰਬਰ ਸੱਤ ਆਫ ਦੋ ਹਜ਼ਾਰ ਤੇਈ ਦੀ। Department of Animal Husbandry, junior scale stenographer ਦੀ ਇੱਕ ਪੋਸਟ ਹੈ ਜੀ, ਗਰੁੱਪ ਸੀ ਦੀ। ਐਗਜ਼ਾਮ ਦੀ ਜਿਹੜੀ ਟੈਂਟੇਟਿਵ ਡੇਟ ਹੈ ਉਹ ਹੈਗੀ ਹੈ ਰਿਟਨ ਦੀ ਇਕੱਤੀ ਅੱਠ ਤੇ ਸਕਿੱਲ ਟੈਸਟ ਦੀ ਹੈ ਪੰਦਰਾਂ ਨੌ। ਠੀਕ ਹੈ ਜੀ, ਇਹ ਟੈਂਟੇਟਿਵ ਹੈ, ਬਦਲ ਵੀ ਸਕਦੀਆਂ ਨੇ, ਪਰ ਉਹਨਾਂ ਨੇ ਇੱਕ ਵਾਰ ਜਾਰੀ ਕਰਤਾ। ਪਿਛਲੀ ਵਾਰ ਵੀ ਇਹੀ ਹੋਇਆ ਸੀਗਾ ਵੀ ਐਗਜ਼ਾਮ ਡੇਟਸ ਦੇ ਕੇ ਉਹਨਾਂ ਨੇ ਬਦਲਤੀਆਂ ਸੀਗੀਆਂ। ਉਮੀਦ ਹੈ ਵੀ ਐਗਜ਼ਾਮ ਡੇਟਸ ਬਦਲ ਸਕਦੇ ਨੇ। ਦੇਖੋ, ਅਗਸਤ ਮਹੀਨਾ ਚੱਲ ਰਿਹਾ, ਅਗਸਤ ਦੇ ਮਹੀਨੇ ਦੇ ਐਂਡ ਤੱਕ ਹੀ ਹੈ, ਯਾਨੀ ਕਿ ਅੱਜ ਅੱਠ ਤਰੀਕ ਹੋ ਗਈ, ਤੁਹਾਡੇ ਕੋਲ ਮੁੱਕਦੇ ਨੇਗੇ ਵੀਹ ਕੁ ਦਿਨ ਬਾਕੀ ਨੇਗੇ, ਠੀਕ ਹੈ। ਇਸੇ ਤਰ੍ਹਾਂ ਹੀ clerk cum data entry operator, advertisement number ਬਾਰਾਂ ਦੋ ਹਜ਼ਾਰ ਤੇਈ, ਵੀਹ ਪੋਸਟਾਂ ਨੇਗੀਆਂ ਇਹਦੀਆਂ। ਵੀਹ ਪੋਸਟਾਂ ਦੇ ਵਿੱਚੋਂ, ਸਿਰਫ ਵੀਹ ਪੋਸਟਾਂ ਦੇ ਵਿੱਚੋਂ ਹਜੇ ਐਗਜ਼ਾਮ ਡੇਟ ਹੈ ਜਿਹੜੀ ਇਹਨਾਂ ਨੇ ਲੈਣੀ ਬਾਕੀ ਹੈ, ਠੀਕ ਹੈ ਨਾ? ਲਾਸਟ ਡੇਟ ਹਜੇ ਬਾਕੀ ਹੈ ਅਪਲਾਈ ਕਰਨ ਦੀ। ਉਸ ਤੋਂ ਪਹਿਲਾਂ ਹੀ ਇਹਨਾਂ ਨੇ ਇਸ ਦੀ ਵੀ ਐਗਜ਼ਾਮ ਡੇਟ ਅਨਾਉਂਸ ਕਰਤੀ। ਤੇ ਜਿਹੜਾ ਆਪਣਾ ਟਾਈਪਿੰਗ ਟੈਸਟ ਹੋਣਾ ਜੀ ਚੌਵੀ ਨੌ ਚੌਵੀ ਨੂੰ ਹੋਣਾ। ਕਿੰਨੀਆਂ ਪੋਸਟਾਂ ਨੇਗੀਆਂ? ਵੀਹ ਪੋਸਟਾਂ ਨੇਗੀਆਂ। ਉਸ ਤੋਂ ਬਾਅਦ stenotypist, clerk cum data entry operator ਤੇ librarian, A C operator, programmer. Programmer ਦੀ ਇੱਕ ਪੋਸਟ ਹੈ ਜੀ, ਇਹ ਗਰੁੱਪ ਬੀ ਦੀ ਪੋਸਟ ਹੈ, ਠੀਕ ਹੈ। ਅੱਗੇ ਹੈਗੀਆਂ ਨੇ ਪੋਸਟਸ ਆਪਣਾ ਜੂਨੀਅਰ ਐਨਵਾਇਰਮੈਂਟਲ ਵਾਲੀਆਂ, ਠੀਕ ਹੈ ਜੀ। ਇਸ ਤਰ੍ਹਾਂ ਦੀਆਂ ਸਾਰੀਆਂ ਪੋਸਟਸ ਜਿਹੜੀਆਂ ਆ ਚੁੱਕੀਆਂ ਨੇਗੀਆਂ। ਇਸ ਤੋਂ ਨੀਚੇ ਪੋਸਟਾਂ ਨੇਗੀਆਂ ਜਿਹੜੀਆਂ ਉਹ ਡਾਟਾ ਐਂਟਰੀ ਆਪਰੇਟਰ ਵਾਲੀਆਂ ਪੋਸਟਾਂ ਨੇ, ਠੀਕ ਹੈ ਜੀ। ਅਸਿਸਟੈਂਟ ਪ੍ਰੋਗਰਾਮਰ ਦੀ ਪੋਸਟ ਹੈ, ਕੇਅਰ ਟੇਕਰ ਦੀ ਪੋਸਟ ਹੈ, ਡਾਟਾ ਐਂਟਰੀ ਆਪਰੇਟਰ ਦੀ ਪੋਸਟ ਹੈ। ਇਹਨਾਂ ਦੀ ਹਜੇ ਅਪਲਾਈ ਕਰਨ ਦੀ ਡੇਟ ਪਈ ਹੈਗੀ, ਅਪਲਾਈ ਕਰਨ ਦੀ ਡੇਟ ਪਈ ਹੈ। ਪਹਿਲਾਂ ਹੀ ਇਹਨਾਂ ਨੇ ਸ਼ਡਿਊਲ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਲਾਇਬ੍ਰੇਰੀ ਸਹਾਇਕ ਦੀਆਂ ਨੇ ਤੇ ਸਹਾਇਕ ਲਾਇਬ੍ਰੇਰੀਅਨ ਦੀਆਂ ਸਾਰੀਆਂ ਪੋਸਟਸ ਨੇਗੀਆਂ। ਕਲੀਅਰ ਹੈ ਜੀ? ਹੁਣ ਆਪਾਂ ਗੱਲ ਕਰਦੇ ਹਾਂ ਅੱਜ ਦੀ ਅੱਠ ਅੱਠ ਦੋ ਹਜ਼ਾਰ ਚੌਵੀ ਰਾਹੀਂ ਆਈਆਂ ਨੇ, ਠੀਕ ਹੈ ਜੀ। ਬਾਕੀ ਐਗਜ਼ਾਮ ਜਿਹੜੇ ਨੇ, ਜਿਵੇਂ ਹੁਣ ਲਾਇਬ੍ਰੇਰੀ ਆਪਣਾ ਲੇਬਰ ਇੰਸਪੈਕਟਰ ਵਾਲੀ ਐਗਜ਼ਾਮ ਹੋਣਾ ਜੀ, ਉਹਦੀ ਅਪਡੇਟ ਹੈ ਜਿਹੜੀ ਆਈ ਸੀਗੀ, ਦੁਬਾਰਾ ਆਨਲਾਈਨ ਅਪਲਾਈ ਕਰਨ ਦੀ ਡੇਟ ਵਧਾਤੀ ਹੈ, ਤਾਂ ਕਰਕੇ ਉਹਦੀਆਂ ਐਗਜ਼ਾਮ ਦੀਆਂ ਡੇਟਸ ਅਨਾਉਂਸ ਨਹੀਂ ਕੀਤੀਆਂ ਗਈਆਂ। ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਜੀ, ਐਡਵਰਟਾਈਜ਼ਮੈਂਟ ਨੰਬਰ ਪੰਜ ਆਫ ਦੋ ਹਜ਼ਾਰ ਤੇਈ, ਉਹਦੀਆਂ ਵੀ ਐਗਜ਼ਾਮ ਡੇਟ ਜਿਹੜੀ ਹੈਗੀ ਉਹ ਲੇਟ ਆਊਗੀ, ਕਿਉਂਕਿ ਉਹਨਾਂ ਨੇ ਅਪਲਾਈ ਕਰਨ 'ਚ ਵਾਧਾ ਕਰ ਦਿੱਤਾ ਹੈ। ਦੋ ਸੌ ਉਨਾਹਠ ਪੋਸਟਾਂ ਸੀਗੀਆਂ ਜਿਹੜੀਆਂ ਜੀ ਕਲਰਕ ਦੀਆਂ, ਠੀਕ ਹੈ, ਉਹਦਾ ਜਿਹੜਾ ਐਗਜ਼ਾਮ ਡੇਟ ਹੈ ਉਹ ਆਉਣੀ ਬਣਦੀ ਸੀਗੀ, ਉਹਦਾ ਕਾਰਨ ਨਹੀਂ ਪਤਾ ਲੱਗ ਸਕਿਆ ਵੀ ਕਿਉਂ ਨਹੀਂ। ਦੇਖੋ, ਦੋ ਸੌ ਉਨਾਹਠ ਪੋਸਟਾਂ ਆਉਣੀਆਂ ਸੀ ਨਾ, ਦੋ ਸੌ ਉਨਾਹਠ ਪੋਸਟਾਂ ਨੇ ਜਿਹੜੀਆਂ ਕਲਰਕ ਦੀਆਂ, ਇਹਨਾਂ ਦਾ ਐਗਜ਼ਾਮ ਦਾ ਸ਼ਡਿਊਲ ਆਉਣਾ ਚਾਹੀਦਾ ਸੀਗਾ, ਪਰ ਕਿਸੇ ਕਾਰਨ ਨਹੀਂ ਆਇਆ। ਹੋ ਸਕਦਾ ਹੈਗਾ ਅੱਜ ਹੀ ਸ਼ਾਮ ਤੱਕ ਹੋਰ ਡੇਟਸ ਜਿਹੜੀਆਂ ਉਹ ਪੈ ਜਾਣ। ਬਾਕੀ ਪੋਸਟ ਨੇਗੀਆਂ ਜਿਹੜੀਆਂ ਐਡਵਰਟਾਈਜ਼ਮੈਂਟ ਨੰਬਰ ਪੰਜ ਆਫ ਤੇਈ ਹੈ ਜਿਹੜੀ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਤੇ ਸੀਨੀਅਰ ਅਸਿਸਟੈਂਟ ਵਾਲੀ, ਉਹਦੀ ਐਗਜ਼ਾਮ ਡੇਟ ਨਹੀਂ ਆਊਗੀ, ਕਿਉਂਕਿ ਉਹਨਾਂ ਨੇ ਅਪਲਾਈ ਕਰਨ ਕਹਿਤਾ ਨਾ ਵੀ ਵਾਧਾ ਹੋਣਾ ਹੈਗਾ, ਤਾਂ ਕਰਕੇ ਡੇਟਸ ਨਹੀਂ ਆ ਰਹੀਆਂ। Clerk cum data entry operator, ਠੀਕ ਹੈ ਜੀ, ਇਹਦੀ ਐਗਜ਼ਾਮ ਡੇਟ ਆਉਣੀ ਬਾਕੀ ਹੈਗੀ। ਕੁਝ ਪੋਸਟਾਂ ਹੋਰ ਨੇਗੀਆਂ, ਉਹਦੀ ਐਗਜ਼ਾਮ ਡੇਟਸ ਆਉਣੀਆਂ ਬਾਕੀ ਹੈ, ਠੀਕ ਹੈ। ਨਾਲ ਦੀ ਨਾਲ ਐਗਜ਼ਾਮ ਡੇਟਸ ਹੈ ਜਿਹੜੀਆਂ ਹੁਣ ਜਾਰੀ ਕਰ ਰਹੇ ਨੇਗੇ, ਆਪਦੀ ਤਿਆਰੀ ਖਿੱਚ ਕੇ ਰੱਖੋ। ਸ਼ਾਮ ਨੂੰ ਡੇਲੀ, ਠੀਕ ਹੈ ਜੀ, ਲਾਈਵ ਕਲਾਸ ਹੋਊਗੀ ਆਪਣੀ ਅੱਠ ਵਜੇ, ਠੀਕ ਹੈ। ਅੱਜ ਵੀ ਅੱਠ ਵਜੇ ਲਾਈਵ ਕਲਾਸ ਹੈ, ਮਲਟੀ ਐਮਸੀਕਿਊ ਕੁਐਸਚਨਸ ਹੋਣਗੇ, ਠੀਕ ਹੈ, ਸਾਰੇ ਸਬਜੈਕਟ ਦੇ। ਜੁੜਨਾ ਨਾ ਭੁੱਲਿਓ। ਆਫਲਾਈਨ ਕਲਾਸ ਹੈ ਜਿਹੜੀ, ਉਹ ਆਪਾਂ ਵੀਡੀਓ ਅਪਲੋਡ ਕਰਕੇ ਪਾਤੀ ਸੀ, ਕਮੈਂਟ ਵੀ ਕੀਤਾ ਸੀਗਾ ਤੁਸੀਂ ਕਾਫੀ ਕੈਂਡੀਡੇਟ ਨੇ, ਠੀਕ ਹੈ, ਆਪਾਂ ਪੁੱਛਿਆ ਵੀ ਸੀਗਾ। ਦੇਖੋ, ਹੁਣ YouTube ਤੇ ਸਰਚ ਕਰੋਗੇ ਤੁਸੀਂ Info About All Government Job, ਠੀਕ ਹੈ, YouTube search ਕਰਨਾ ਹੈ। YouTube ਤੇ ਇੱਥੇ ਸਰਚ ਸੈਕਸ਼ਨ 'ਚ ਜਾਓਗੇ, ਜਿਨ੍ਹਾਂ ਨੇ ਆਲਰੇਡੀ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਨੂੰ ਦੁਬਾਰਾ ਕਰਨ ਦੀ ਜ਼ਰੂਰਤ ਨਹੀਂ ਹੈ। ਜਿਹੜੇ ਰਹਿ ਗਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਦੇਣਾ ਤੁਸੀਂ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਬੈਲ ਆਈਕਨ ਪ੍ਰੈਸ ਕਰ ਲਓਗੇ। ਆ ਦੇਖੋ, ਆਪਣਾ ਚੈਨਲ ਹੈ Info About All Government Job, ਠੀਕ ਹੈ। ਇਸ ਤੇ ਲਾਈਕ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲੈਣਾ। ਕਲਿੱਕ ਕਰੋਗੇ ਤੁਸੀਂ, ਕਲਿੱਕ ਕਰਨ ਤੋਂ ਬਾਅਦ ਲਾਈਵ ਸੈਕਸ਼ਨ 'ਚ ਆ ਦੇਖੋ, ਲਾਈਵ ਆਪਣੀ ਕਲਾਸ ਚੱਲ ਰਹੀ ਨਾ ਇਹ ਵਾਲੀ, ਤਾਂ ਲਾਈਵ ਤੁਹਾਨੂੰ ਕਲਾਸ ਦਿਖ ਰਹੀ ਹੈ। ਇੱਥੇ ਲਾਈਵ ਸੈਕਸ਼ਨ 'ਚ ਤੁਸੀਂ ਜਾਓਗੇ, ਇੱਥੇ ਤੁਹਾਨੂੰ ਸ਼ਡਿਊਲ ਮਿਲੇਗੀ ਕਲਾਸ। ਆ ਦੇਖੋ, ਆਹ ਕਲਾਸ ਹੈ ਜਿਹੜੀ ਹੁਣ ਤੁਸੀਂ ਵਾਚ ਕਰ ਰਹੇ ਹੋ, ਦੇਖ ਰਹੇ ਹੋਗੇ। ਜਿੰਨੇ ਕੈਂਡੀਡੇਟ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਸਾਰੇ, ਠੀਕ ਹੈ, ਕਮੈਂਟ ਜ਼ਰੂਰ ਕਰ ਦਿਓ। ਆਹ ਲਾਈਵ ਕਲਾਸ ਆਪਾਂ ਲਾਈਵ ਹੋਈ ਹੈ ਅੱਠ ਵਜੇ ਅੱਠ ਅੱਠ ਤਰੀਕ ਨੂੰ, ਯਾਨੀ ਕਿ ਅੱਜ ਸ਼ਾਮ ਨੂੰ ਅੱਠ ਵਜੇ ਕਲਾਸ ਸ਼ੁਰੂ ਹੋ ਜਾਏਗੀ, ਠੀਕ ਹੈ। ਤੇ ਆਫਲਾਈਨ ਦੇ ਵਿੱਚ ਆਪਾਂ ਕਲਾਸ ਇੱਕ ਅਪਡੇਟ ਕੀਤੀ ਸੀ ਕਿ ਇੱਥੇ ਵੀਡੀਓ ਸੈਕਸ਼ਨ 'ਚ ਜਾਓਗੇ ਤੁਸੀਂ, ਆਹ ਵਾਲੀ ਕਲਾਸ ਹੈ ਜਿਹੜੀ ਆਪਾਂ ਇਹ ਆਫਲਾਈਨ ਪਾਈ ਸੀਗੀ, ਠੀਕ ਹੈ। ਅੱਜ ਲਾਈਵ ਕਲਾਸ ਹੋਊਗੀ। ਜਿੰਨਾ ਕੈਂਡੀਡੇਟ ਨੇ ਇਹ ਕਲਾਸ ਨਹੀਂ ਦੇਖੀ ਆਫਲਾਈਨ, ਠੀਕ ਹੈ, ਇਹਦੇ ਕੁਝ ਕੁਐਸਚਨ ਆਪਾਂ ਕੱਲ ਦੱਸੇ ਸੀਗੇ, ਉਹ ਆਪਾਂ ਦੁਬਾਰਾ ਰਿਪੀਟ ਕਰ ਦਾਂਗੇ ਅੱਜ। ਡੇਲੀ ਜੁੜ ਜਾਇਆ ਕਰਿਓ, ਠੀਕ ਹੈ। ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਜੀ ਸ਼ਾਮ ਨੂੰ ਅੱਠ ਵਜੇ, ਤਦ ਤੱਕ ਲਈ be safe, stay connected, bye bye.